ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦੇ ਮੌਸਮ ਵਿੱਚ ਬੱਚਿਆਂ ਨੂੰ ਜਿੰਨੀਆਂ ਠੰਡੀਆਂ ਚੀਜ਼ਾਂ ਦੇ ਦਿਓ, ਓਨਾ ਹੀ ਖੁਸ਼ ਰਹਿੰਦੇ ਆ, ਉਹ ਵੀ ਤਰ੍ਹਾਂ ਤਰ੍ਹਾਂ ਦੀਆਂ। ਪਰ ਗਰਮੀ 'ਚ ਜਿਹੜਾ ਸਭ ਤੋਂ ਵੱਧ ਫਰੂਟ ਆਉਂਦਾ ਘਰਾਂ ਵਿੱਚ, ਉਹ ਹੁੰਦਾ ਜੀ ਮੈਂਗੋ। ਤੇ ਮੈਂਗੋ ਨੂੰ ਆਪਾਂ 1 ਘੰਟੇ ਤੱਕ ਪਹਿਲਾਂ ਹੀ ਪਾਣੀ ਵਿੱਚ ਭਿਓ ਕੇ ਰੱਖ ਦਿੰਦੇ ਆ ਤਾਂ ਕਿ ਗਰਮੀ ਵਗੈਰਾ ਨਾ ਕਰਨ, ਤੇ ਉਸ ਤੋਂ ਬਾਅਦ ਇਹਨੂੰ ਫਰਿੱਜ ਵਗੈਰਾ ਵਿੱਚ ਲਗਾ ਦਾਂਗੇ। ਤੇ ਫਿਰ ਆਪਾਂ ਜੀ ਇਹ ਮੈਂਗੋ ਨੂੰ ਲਿਆ ਕੱਟ, ਤੇ ਅੱਜ ਇਹਦੀ ਆਪਾਂ ਬਹੁਤ ਹੀ ਟੇਸਟੀ ਜੀ ਕਰੀਮੀ ਮੈਂਗੋ ਆਈਸਕ੍ਰੀਮ ਤਿਆਰ ਕਰਾਂਗੇ। ਜਿਨ੍ਹਾਂ ਨੂੰ ਕਰੀਮ ਵਾਲੀ ਪਸੰਦ ਹੈ, ਉਹਨਾਂ ਦੀ ਤਾਂ ਇਹ ਬਹੁਤ ਜ਼ਿਆਦਾ ਵਧੀਆ ਫੇਵਰੇਟ ਆਈਸਕ੍ਰੀਮ ਹੋਊਗੀ। ਤੇ ਇਸ ਲਈ ਇਹ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇੱਕ ਅੰਬਾਂ ਨੂੰ ਆਪਾਂ ਛਿੱਲ ਲਿਆ ਤੇ ਛਿੱਲ ਕੇ ਵੱਡੀਆਂ ਫਾੜੀਆਂ 'ਚ ਕੱਟ ਲਿਆ, ਤੇ ਦੂਸਰੇ ਅੰਬ ਨੂੰ ਆਪਾਂ ਉਹਦਾ ਥੋੜ੍ਹਾ ਜਿਹਾ ਹਿੱਸਾ ਬਿਲਕੁਲ ਉਹਦੇ ਬਰੀਕ ਬਰੀਕ ਟੁਕੜੇ ਕਰਕੇ ਇੱਕ ਸਾਈਡ ਤੇ ਰੱਖ ਦਾਂਗੇ। ਉਸ ਤੋਂ ਬਾਅਦ ਜੀ ਆਪਾਂ ਲੈ ਲਾਂਗੇ ਇੱਕ ਪਰਾਂਤ ਖੁੱਲ੍ਹੇ ਭਾਂਡੇ ਵਿੱਚ, ਕੋਈ ਵੀ ਤੁਸੀਂ ਲੈ ਸਕਦੇ ਹੋ। ਆਪਾਂ ਪਰਾਂਤ ਲਈ ਹੈ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਆਈਸ ਲੈ ਲਾਂਗੇ ਤੇ ਉਹਦੇ ਵਿੱਚ ਆਪਾਂ ਲਈ ਹੈ ਜੀ ਕਰੀਮ। ਆਪਾਂ ਅਮੂਲ ਦੀ ਕਰੀਮ ਲੈ ਕੇ ਆਏ ਆ, ਤੁਸੀਂ ਕੋਈ ਮਰਜ਼ੀ ਕਰੀਮ ਲੈ ਸਕਦੇ ਹੋ, ਤੇ ਚਾਹੇ ਤੁਸੀਂ ਘਰ ਦੀ ਵੀ ਕਰੀਮ ਹੋਵੇ ਤੁਹਾਡੇ ਕੋਲੇ ਤਾਂ ਉਹ ਸਭ ਤੋਂ ਬੈਸਟ ਹੁੰਦੀ ਹੈ। ਤਾਂ ਇਹਦੇ ਵਿੱਚ ਤੁਸੀਂ ਮਲਾਈ ਵੀ ਯੂਜ਼ ਕਰ ਸਕਦੇ ਹੋ। ਮਲਾਈ ਨੂੰ ਥੋੜ੍ਹੀ ਜਿਹੀ ਦੇਰ ਤੱਕ ਗ੍ਰਾਈਂਡ ਕਰੋ ਤਾਂ ਉਹ ਕਰੀਮ ਦੇ ਰੂਪ ਵਿੱਚ ਆ ਜੂਗੀ, ਤਾਂ ਤੁਸੀਂ ਉਹ ਵੀ ਤਿਆਰ ਕਰਕੇ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੈਂਡੀ ਦੇ ਨਾਲ 2-3 ਮਿੰਟਾਂ ਦੇ ਲਈ ਬੀਟ ਕੀਤਾ ਇਹਨੂੰ ਚੰਗੀ ਤਰ੍ਹਾਂ, ਤਾਂ ਕਿ ਇਹਦੀ ਝੱਗ ਜਿਹੀ ਹੈ ਜਿਹੜੀ ਉੱਪਰ ਆ ਜੇ, ਫਲਫੀ ਜਿਹੀ ਹੋ ਜੂਗੀ ਇਹ ਜਿਹੜੀ ਕਰੀਮ ਹੈ ਇਹਦੇ ਨਾਲ। ਤੇ ਇਹ ਕਰੀਮ ਹੈ ਜਿਹੜੀ ਇਹ ਥੋੜ੍ਹੀ ਜਿਹੀ ਮਿੱਠੀ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਦੋ ਮੈਂਗੋ ਵੱਡੇ ਕੱਟੇ ਸੀਗੇ ਤੇ ਉਹਨਾਂ ਨੂੰ ਇੱਕ ਜੱਗ ਦੇ ਵਿੱਚ ਪਾ ਲਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਾਂਗੇ, ਬਿਲਕੁਲ ਬਰੀਕ, ਉਹਦੇ ਵਿੱਚ ਕੋਈ ਪੀਸ ਨਾ ਬਚੇ। ਇਸ ਤਰੀਕੇ ਨਾਲ ਤੁਸੀਂ ਉਹਨੂੰ ਗ੍ਰਾਈਂਡ ਕਰਨਾ। ਤੇ ਦੇਖੋ ਮੈਂਗੋ ਦਾ ਕਲਰ ਆ ਬਹੁਤ ਸੋਹਣਾ ਆਇਆ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਇਹ ਕਰੀਮ ਬੀਟ ਕੀਤੀ ਸੀ, ਉਹਦੇ ਵਿੱਚ ਆਪਾਂ ਪਾਈ ਹੈ ਜੀ ਪੀਸੀ ਹੋਈ ਮਿਸ਼ਰੀ। ਆਪਾਂ 2 ਚਮਚ ਪਾਏ ਹੈ, ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਹੈ ਜ਼ਿਆਦਾ ਪਾ ਲਿਓ, ਤੇ ਉਹ ਤੁਸੀਂ ਆਪਦੇ ਹਿਸਾਬ ਦੇ ਨਾਲ ਰੱਖਣਾ ਹੈਗਾ। ਉਸ ਤੋਂ ਬਾਅਦ ਆਪਾਂ ਹੈਂਡੀ ਦੇ ਨਾਲ ਇਹਨੂੰ ਫੇਰ ਥੋੜ੍ਹਾ ਜਿਹਾ ਗ੍ਰਾਈਂਡ ਕਰ ਦਾਂਗੇ ਚੰਗੀ ਤਰ੍ਹਾਂ। ਤੇ ਇਹਨੂੰ ਤੁਸੀਂ ਵਧੀਆ ਗ੍ਰਾਈਂਡ ਕਰਨਾ ਤਾਂ ਕਿ ਜਿਹੜੀ ਇਹਦੇ ਉੱਪਰ ਝੱਗ ਜਿਹੀ ਆ ਜੇ ਤੇ ਇਹ ਥੋੜ੍ਹੀ ਜਿਹੀ ਫੁੱਲਵੀਂ ਜਿਹੀ ਹੋ ਜੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਜੀ ਮੈਂਗੋ ਪੀਸਿਆ ਸੀ, ਉਹਨੂੰ ਕਰ ਦਾਂਗੇ ਇਹਦੇ ਵਿੱਚ ਮਿਕਸ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਣੇ ਆ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਦੇਖੋ ਇਹ ਸਾਰੇ ਮੈਂਗੋ ਨੂੰ ਆਪਾਂ ਇਸ ਕਰੀਮ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਆਪਾਂ ਇਹਨੂੰ ਸਪੂਨ ਦੇ ਨਾਲ ਹੀ 1 ਮਿੰਟ ਦੇ ਵਿੱਚ ਇੱਥੇ ਮਿਕਸ ਕਰ ਦਾਂਗੇ। ਤੇ ਜੇ ਇੱਥੇ ਥੋੜੀ ਜਿਹੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤਾਂ ਤੁਸੀਂ 1 ਮਿੰਟ ਦੇ ਲਈ ਹੈਂਡੀ ਯੂਜ਼ ਕਰ ਸਕਦੇ ਹੋ, ਪਰ ਇਹ ਇਸ ਤਰੀਕੇ ਨਾਲ ਵੀ ਬਹੁਤ ਵਧੀਆ ਹੋ ਗਿਆ। ਉਸ ਤੋਂ ਬਾਅਦ ਆਪਾਂ ਜਿਹੜੇ ਬਰੀਕ ਅੰਬਾਂ ਦੇ ਟੁਕੜੇ ਕੱਟੇ ਸੀ ਥੋੜੇ ਜਿਹੇ ਛੋਟੇ ਛੋਟੇ, ਉਹ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹ ਤੁਸੀਂ ਜ਼ਰੂਰ ਕੱਟ ਲਿਓ, ਕਿਉਂਕਿ ਜਦੋਂ ਆਪਾਂ ਆਈਸਕ੍ਰੀਮ ਖਾਵਾਂਗੇ ਨਾ, ਇਹਨਾਂ ਦਾ ਟੇਸਟ ਜਿਹੜਾ ਵਿੱਚ ਬਹੁਤ ਵਧੀਆ ਆਊਗਾ। ਆਪਣੇ ਅੰਬ ਥੋੜੇ ਜਿਹੇ ਜ਼ਿਆਦਾ ਮਿੱਠੇ ਸੀ, ਇਸ ਲਈ ਆਪਾਂ ਖੰਡ ਘੱਟ ਲਈ ਹੈ। ਜੇ ਤੁਹਾਡੇ ਅੰਬ ਖੱਟੇ ਹੋਣ ਤਾਂ ਤੁਸੀਂ ਖੰਡ ਜ਼ਿਆਦਾ ਲੈ ਲਿਓ, ਕਿਉਂਕਿ ਆਈਸਕ੍ਰੀਮ ਹੈ ਜਿਹੜੀ ਉਹ ਫਿੱਕੀ ਜਿਹੀ ਬਿਲਕੁਲ ਸਵਾਦ ਨਹੀਂ ਲੱਗਦੀ। ਉਸ ਤੋਂ ਬਾਅਦ ਆਪਾਂ ਇੱਕ ਬਾਕਸ ਲੈ ਲਿਆ। ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ ਜਿਹਦੇ ਵਿੱਚ ਤੁਸੀਂ ਆਈਸਕ੍ਰੀਮ ਜਮਾਉਣੀ ਚਾਹੁੰਦੇ ਹੋ। ਫਿਰ ਆਪਾਂ ਸਾਰਾ ਪੇਸਟ ਇਹ ਉਸ ਬਾਕਸ ਦੇ ਵਿੱਚ ਪਾ ਦਾਂਗੇ ਤੇ ਇਹ ਬਹੁਤ ਜ਼ਿਆਦਾ ਫਲਫੀ ਜਿਹੀ ਹੋ ਗਈ ਜਦੋਂ ਆਪਾਂ ਇਹਨੂੰ ਹੈਂਡੀ ਨਾਲ ਬੀਟ ਕੀਤਾ ਤੇ ਬਹੁਤ ਵਧੀਆ ਇਹਦਾ ਪੇਸਟ ਬਣ ਕੇ ਤਿਆਰ ਹੋਇਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਈ ਹੈ ਜੀ ਫਰੂਟ ਚੈਰੀ। ਤੁਸੀਂ ਇਹਦੇ ਵਿੱਚ ਕੋਈ ਜੈਲੀ ਵਗੈਰਾ ਜਾਂ ਕੋਈ ਵੀ ਟੂਟੀ ਫਰੂਟੀ, ਕੋਈ ਵੀ ਚੀਜ਼ ਇਹਦੇ ਉੱਪਰ ਡੈਕੋਰੇਸ਼ਨ ਲਈ ਪਾ ਸਕਦੇ ਹੋ। ਬਹੁਤ ਵਧੀਆ ਦੇਖੋ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਤੇ ਜੇ ਤੁਹਾਡੇ ਕੋਲੇ ਬਾਕਸ ਦਾ ਢੱਕਣ ਵਗੈਰਾ ਨਾ ਹੋਵੇ ਤਾਂ ਤੁਸੀਂ ਇਹਦੇ ਉੱਤੇ ਫੋਇਲ ਪੇਪਰ ਲਗਾ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਜੀ ਇਹਨੂੰ ਰੱਖ ਦਾਂਗੇ ਫਰਿੱਜ ਦੇ ਵਿੱਚ ਤੇ 4-5 ਘੰਟਿਆਂ ਦੇ ਬਾਅਦ ਇਹ ਆਈਸਕ੍ਰੀਮ ਹੈ ਜਿਹੜੀ ਜੰਮ ਕੇ ਤਿਆਰ ਹੋ ਜੂਗੀ। ਤੇ ਜਦੋਂ ਆਪਾਂ ਥੋੜੀ ਦੇਰ ਬਾਅਦ ਖੋਲੀ, ਆਪਾਂ ਨੂੰ ਤਾਂ ਜ਼ਿਆਦਾ ਸਮਾਂ ਬੀਤ ਗਿਆ, ਤੇ ਉਸ ਤੋਂ ਬਾਅਦ ਆਪਾਂ ਖੋਲ ਕੇ ਦੇਖੋ, ਇਹ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ। ਤੇ ਸਭ ਤੋਂ ਪਹਿਲਾਂ ਜਦੋਂ ਮੈਂ ਬੱਚਿਆਂ ਨੂੰ ਸਰਵ ਕੀਤੀ ਤਾਂ ਉਹ ਵੀ ਬਹੁਤ ਖੁਸ਼ ਹੋਏ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਤੇ ਮੈਂ ਉਹਨਾਂ ਨੂੰ ਦੱਸਿਆ ਵੀ ਨਹੀਂ ਸੀ ਕਿ ਅੱਜ ਆਪਾਂ ਆਈਸਕ੍ਰੀਮ ਬਣਾਈ ਹੈ ਤੇ ਇਹਦਾ ਟੇਸਟ ਜਿਹੜਾ ਬਹੁਤ ਹੀ ਵਧੀਆ ਆਇਆ। ਤੇ ਤੁਸੀਂ ਇਸ ਤਰ੍ਹਾਂ ਦੀ ਆਈਸਕ੍ਰੀਮ ਮਿੰਟਾਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਨਾਲੇ ਫੈਮਿਲੀ ਦੇ ਵਿੱਚ ਇੰਜੋਏ ਕਰ ਸਕਦੇ ਹੋ। ਇੱਕ ਵਾਰੀ ਤੁਸੀਂ ਇਹ ਤਰੀਕਾ ਜ਼ਰੂਰ ਅਪਣਾਇਓ। ਇਹ ਕਰੀਮੀ ਮੈਂਗੋ ਆਈਸਕ੍ਰੀਮ ਹੈ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਤੇ ਬਹੁਤ ਹੀ ਜ਼ਿਆਦਾ ਬਣਾਉਣ ਦੇ ਵਿੱਚ ਆਸਾਨ ਹੈ। ਬਾਕੀ ਤੁਹਾਨੂੰ ਪਤਾ ਹੈ ਘਰ ਦੀਆਂ ਚੀਜ਼ਾਂ ਤਾਂ ਉਂਝ ਹੀ ਵਧੀਆ ਹੁੰਦੀਆਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।